On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਲੁਧਿਆਣਾ ਦੇ ਗ੍ਰੀਨਲੈਂਡ ਸਕੂਲ ਦੇ ਨਾਲ ਜੁੜੀ ਹੋਈ ਹੈ, ਜਿੱਥੇ ਦੀ ਇੱਕ ਬੱਸ ਪਲਟਣ ਦੀਆਂ ਖਬਰਾਂ ਸਾਹਮਣੇ ਆਈਆਂ ਨੇ। ਜ਼ਿਕਰ ਖਾਸ ਹੈ ਕਿ ਜਦੋਂ ਇਹ ਬੱਸ ਪਲਟੀ ਹੈ ਤਾਂ ਉਦੋਂ ਬੱਸ ਦੇ ਵਿੱਚ 25 ਦੇ ਕਰੀਬ ਜਿਹੜੇ ਛੋਟੇ ਬੱਚੇ ਸੀ ਉਹ ਸਵਾਰ ਸਨ। ਸਵੇਰੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਤੇ ਬੱਚਿਆਂ ਦਾ ਰੋ ਰੋ ਬੁਰਾ ਹਾਲ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਇਹ ਬੱਸ ਹੈ ਇਹ ਇੱਕ ਕਿਚੜ ਦੇ ਵਿੱਚ ਫਸ ਜਾਂਦੀ ਹੈ, ਜਿਸ ਤੋਂ ਬਾਅਦ ਫਿਰ ਇਹ ਪਲਟ ਜਾਂਦੀ ਹੈ ਤੇ ਜਿਹੜੇ ਮੌਕੇ ਤੇ ਲੋਕ ਮੌਜੂਦ ਹੁੰਦੇ ਨੇ ਉਹਨਾਂ ਦੇ ਵੱਲੋਂ ਜਿਹੜੇ ਬੱਚੇ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਉਹਨਾਂ ਨੂੰ ਸੁਰੱਖਿਅਤ ਦੂਜੀ ਬੱਸ ਦੇ ਵਿੱਚ ਸਵਾਰ ਕਰਕੇ ਸਕੂਲ ਤੱਕ ਪਹੁੰਚਾਇਆ ਜਾਂਦਾ ਹੈ ਤੇ ਕਈ ਬੱਚਿਆਂ ਨੂੰ ਘਰਾਂ ਦੇ ਵਿੱਚ ਪਹੁੰਚਾ ਦਿੱਤਾ ਗਿਆ। ਹਾਲਾਂਕਿ ਬੱਚਿਆਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਉੱਥੇ ਹੀ ਜਦੋਂ ਸਕੂਲ ਦੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਦੇ ਵੱਲੋਂ ਵੀ ਟਾਲ ਮਟੋਲ ਕੀਤਾ ਗਿਆ। ਸਿੱਧੇ ਤੌਰ ਤੇ ਉਹਨਾਂ ਦੇ ਵੱਲੋਂ ਸਟੀਕ ਜਵਾਬ ਨਹੀਂ ਦਿੱਤੇ ਗਏ ਤੇ ਕਿਹਾ ਗਿਆ ਕਿ ਜੋ ਵੀ ਖਾਮੀਆਂ ਹੋਣਗੀਆਂ ਡਰਾਈਵਰ ਦੇ ਨਾਲ ਜੁੜੀਆਂ ਹੋਈਆਂ ਉਹ ਪੂਰੀਆਂ ਕਰ ਲਈਆਂ ਜਾਣਗੀਆਂ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਇੱਕ ਕਿਚੜ ਦੇ ਵਿੱਚ ਬੱਸ ਫਸੀ ਸੀ, ਹਾਲਾਂਕਿ ਬੱਚੇ ਜਿਹੜੇ ਸੁਰੱਖਿਅਤ ਨੇ, ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸੱਟ ਨਹੀਂ ਲੱਗੀ। ਹਾਲਾਂਕਿ ਜਿਹੜੇ ਮੌਕੇ ਤੇ ਮੌਜੂਦ ਲੋਕ ਨੇ ਉਹਨਾਂ ਦਾ ਕਹਿਣਾ ਹੈ ਕਿ ਬੱਸ ਡਰਾਈਵਰ ਨੂੰ ਰੋਕਿਆ ਗਿਆ ਸੀ ਕਿ ਇਸ ਵਾਲੇ ਪਾਸੇ ਨਾ ਜਾਇਆ ਜਾਵੇ, ਇਸ ਰਾਹ ਤੇ ਨਾ ਜਾਇਆ ਜਾਵੇ, ਕਿਉਂਕਿ ਪਾਣੀ ਖੜਾ ਹੈ ਤੇ ਪਾਣੀ ਕਰਕੇ ਕਿਤੇ ਵੀ ਜਿਹੜੀ ਸੜਕ ਹੈ ਉਹ ਟੁੱਟੀ ਹੋ ਸਕਦੀ ਹੈ, ਕਿਉਂਕਿ ਕੁਝ ਵੀ ਨਹੀਂ ਸੀ ਪਤਾ ਲੱਗ ਰਿਹਾ। ਤੇ ਜਿਸ ਤੋਂ ਬਾਅਦ ਬੱਸ ਡਰਾਈਵਰ ਦੇ ਵੱਲੋਂ ਕਿਸੇ ਦੀ ਵੀ ਇੱਕ ਨਾ ਮੰਨੀ ਜਾਂ ਇਹ ਕਹਿ ਲਈਏ ਕਿ ਉਸਦੇ ਕੰਨ ਤੇ ਜੂੰ ਤੱਕ ਨਹੀਂ ਰੇਂਗੀ, ਜਿਸ ਤੋਂ ਬਾਅਦ ਉਸਦੇ ਵੱਲੋਂ ਭਰੇ ਪਾਣੀ ਦੇ ਵਿੱਚ ਹੀ ਬੱਸ ਨੂੰ ਲੰਘਾਉਣਾ ਚਾਹਿਆ ਤਾਂ ਅੱਗੇ ਜਾ ਕੇ ਇੱਕ ਟੋਏ ਦੇ ਵਿੱਚ ਜਦੋਂ ਬੱਸ ਡਿੱਗ ਜਾਂਦੀ ਹੈ ਤਾਂ ਉਸ ਤੋਂ ਬਾਅਦ ਇਹ ਬੱਸ ਪਲਟ ਜਾਂਦੀ ਹੈ। ਹਾਲਾਂਕਿ ਛੋਟੇ ਨੰਨੇ ਇਸ ਬੱਸ ਦੇ ਵਿੱਚ ਸਵਾਰ ਸਨ। ਉੱਥੇ ਹੀ ਵੱਡੇ ਸਵਾਲ ਖੜੇ ਹੋ ਰਹੇ ਨੇ ਪ੍ਰਸ਼ਾਸਨ ਦੇ ਉੱਤੇ ਕਿ ਆਖਰ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਪਿਆ। ਹਾਲਾਂਕਿ ਜਿਹੜੀਆਂ ਬੱਸਾਂ ਜਿੰਨੀ ਸੀਟਰ ਦੇ ਤਹਿਤ ਪਾਸ ਨੇ ਤਾਂ ਉਹਨਾਂ ਦੇ ਵਿੱਚ ਉਨੇ ਹੀ ਬੱਚੇ ਕਿਉਂ ਜਾ ਰਹੇ ਨੇ, ਤਾਂ ਜੇ ਉਸ ਦੇ ਵਿੱਚ ਜ਼ਿਆਦਾ ਗਿਣਤੀ ਹੈ ਤਾਂ ਉਹਨਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੋ ਰਹੀ, ਕਿਉਂਕਿ ਜਿਹੜੀ ਇਹ ਬੱਸ ਦੱਸੀ ਜਾ ਰਹੀ ਹੈ ਇਹ ਘੱਟ ਬੱਚਿਆਂ ਦੇ ਲਈ ਬਣੀ ਹੋਈ ਬੱਸ ਹੈ। ਤਸਵੀਰਾਂ ਵੇਖ ਕੇ ਵੀ ਤੁਸੀਂ ਅੰਦਾਜ਼ਾ ਲਾ ਲਿਆ ਜ਼ਰੂਰ ਹੋਵੇਗਾ ਕਿ ਜਿਹੜੀ ਇਹ ਬੱਸ ਹੈ ਇਹ 25 ਬੱਚਿਆਂ ਦੇ ਲਿਜਾਣ ਲਾਇਕ ਨਹੀਂ ਹੈ। ਹਾਲਾਂਕਿ ਜਦੋਂ ਇਹ ਕੀਚੜ ਦੇ ਵਿੱਚ ਫਸ ਜਾਂਦੀ ਹੈ, ਉਸ ਤੋਂ ਬਾਅਦ ਪਲਟ ਜਾਂਦੀ ਹੈ, ਤਾਂ ਉਸ ਤੋਂ ਬਾਅਦ ਜਿਹੜੇ ਬੱਚੇ ਨੇ ਉਹ ਇਸ ਬੱਸ ਦੇ ਵਿੱਚ ਸਵਾਰ ਹੁੰਦੇ ਨੇ। ਹਾਲਾਂਕਿ ਉਹਨਾਂ ਨੂੰ ਸੁਰੱਖਿਅਤ ਬਾਹਰ ਜ਼ਰੂਰ ਕੱਢਿਆ ਗਿਆ ਤੇ ਡਰਾਈਵਰ ਦੇ ਵੱਲੋਂ ਜਦੋਂ ਪੁੱਛਿਆ ਗਿਆ ਕਿ ਤੁਸੀਂ ਇਹ ਕੰਮ ਕਿਉਂ ਕੀਤਾ, ਜਦੋਂ ਨੰਨੇ ਬੱਚੇ ਨਾਲ ਸਨ, ਉਹਨਾਂ ਦੀ ਜਾਨ ਤੁਹਾਡੇ ਹੱਥ ਦੇ ਵਿੱਚ ਹੁੰਦੀ ਹੈ, ਉਹਨਾਂ ਦੀ ਜਾਨ ਨੂੰ ਕਿਉਂ ਜੋਖਮ ਦੇ ਵਿੱਚ ਪਾਇਆ ਗਿਆ, ਤਾਂ ਉਹਨਾਂ ਦੇ ਵੱਲੋਂ ਟਾਲ ਮਟੋਲ ਕਰਦਿਆਂ ਸਿੱਧੇ ਤੌਰ ਤੇ ਕਿਹਾ ਗਿਆ ਕਿ ਇਸ ਦੇ ਲਈ ਤਾਂ ਮੀਂਹ ਜ਼ਿੰਮੇਵਾਰ ਹੈ, ਬਾਰਿਸ਼ ਜ਼ਿੰਮੇਵਾਰ ਹੈ। ਹਾਲਾਂਕਿ ਜਦੋਂ ਬੱਸ ਡਰਾਈਵਰ ਨੂੰ ਜਿਹੜੇ ਮੌਕੇ ਤੇ ਲੋਕ ਸੀ ਉਹਨਾਂ ਦੇ ਵੱਲੋਂ ਰੋਕਿਆ ਗਿਆ ਤਾਂ ਉਸ ਦੇ ਵੱਲੋਂ ਉਦੋਂ ਵੀ ਨਹੀਂ ਬੱਸ ਨੂੰ ਰੋਕਿਆ ਗਿਆ ਤੇ ਉਸੇ ਵਾਲੇ ਪਾਸੇ ਨੂੰ ਬੱਸ ਨੂੰ ਲੈ ਕੇ ਜਦੋਂ ਤੋਰ ਕੇ ਅੱਗੇ ਲੈ ਗਿਆ ਤਾਂ ਖੱਡੇ ਦੇ ਵਿੱਚ ਬੱਸ ਡਿੱਗਣ ਕਰਕੇ ਬੱਸ ਪਲਟੀ ਹੈ। ਸਕੂਲੀ ਵੈਨ ਹੈ, ਛੋਟੇ ਬੱਚੇ ਇਸ ਵੈਨ ਦੇ ਵਿੱਚ ਸਵਾਰ ਸਨ ਤੇ ਪ੍ਰਸ਼ਾਸਨ ਦੇ ਉੱਤੇ ਵੀ ਵੱਡੇ ਸਵਾਲ ਖੜੇ ਹੋ ਰਹੇ ਨੇ। ਤੇ ਦੂਜੇ ਪਾਸੇ ਜਿਹੜਾ ਸਕੂਲ ਦਾ ਪ੍ਰਸ਼ਾਸਨ ਹੈ ਉਹਨਾਂ ਦੇ ਵੱਲੋਂ ਵੀ ਜਿਹੜੇ ਜਵਾਬ ਨੇ ਉਹ ਗੋਲ-ਮੋਲ ਦਿੱਤੇ ਜਾ ਰਹੇ ਨੇ, ਸਿੱਧੇ ਤੌਰ ਤੇ ਜਿਹੜੀ ਗਲਤੀ ਹੈ ਉਸ ਨੂੰ ਨਹੀਂ ਕਬੂਲਿਆ ਜਾ ਰਿਹਾ। ਹਾਲਾਂਕਿ ਜੇਕਰ ਛੋਟੇ ਬੱਚਿਆਂ ਨੂੰ ਲੈ ਕੇ ਜਿਹੜਾ ਸਕੂਲੀ ਪ੍ਰਸ਼ਾਸਨ ਹੈ ਉਹ ਵੀ ਇਸ ਤਰ੍ਹਾਂ ਕੰਨੀ ਕੁਤਰਾਵੇਗਾ, ਆਪਣੀ ਜ਼ਿੰਮੇਵਾਰੀ ਤੋਂ ਭੱਜੇਗਾ, ਤਾਂ ਫਿਰ ਛੋਟੇ ਬੱਚਿਆਂ ਦਾ ਰਾਖਾ ਕੌਣ ਹੈ? ਤੇ ਦੂਜੇ ਪਾਸੇ ਸਵਾਲ ਵੱਡੇ ਖੜੇ ਹੋ ਰਹੇ ਨੇ ਪ੍ਰਸ਼ਾਸਨ ਦੇ ਉੱਤੇ ਕਿ ਅਜਿਹੇ ਵਾਹਨ ਕਿਉਂ ਸੜਕਾਂ ਦੇ ਉੱਤੇ ਦੌੜ ਰਹੇ ਨੇ ਜਿਨ੍ਹਾਂ ਦੇ ਵਿੱਚ ਜਿੰਨੀ ਲਿਮਟ ਹੈ ਉਸ ਦੇ ਤਹਿਤ ਹੀ ਬੱਚੇ ਜਾਣ, ਉਸ ਤੋਂ ਜ਼ਿਆਦਾ ਬੱਚੇ ਕਿਉਂ ਲਿਜਾਏ ਜਾ ਰਹੇ ਨੇ, ਇਹ ਵੀ ਵੱਡਾ ਸਵਾਲ ਖੜਾ ਹੋ ਰਿਹਾ। ਹਾਲਾਂਕਿ ਬੱਸ ਦੀ ਆਰਸੀ ਨੂੰ ਲੈ ਕੇ ਹੈ, ਬੱਸ ਦੇ ਹੋਰ ਡਾਕੂਮੈਂਟ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਬੱਸ ਪਾਸਿੰਗ ਵੀ ਹੋਈ ਹੋਈ ਹੈ ਜਾਂ ਨਹੀਂ, ਕਿਉਂਕਿ ਇੱਕ ਪ੍ਰਾਈਵੇਟ ਸਕੂਲ ਦੀ ਬੱਸ ਦੱਸੀ ਜਾ ਰਹੀ ਹੈ ਤੇ ਹੁਣ ਲੋਕਾਂ ਦੇ ਵੱਲੋਂ ਸਵਾਲ ਖੜੇ ਕੀਤੇ ਜਾ ਰਹੇ ਨੇ ਕਿਉਂਕਿ ਛੋਟੀਆਂ ਜਾਨਾਂ ਬੱਸ ਦੇ ਵਿੱਚ ਸਵਾਰ ਸਨ, ਬੱਚਿਆਂ ਦੇ ਵਿੱਚ ਜੋਖਮ ਹੈ। ਹਾਲਾਂਕਿ ਸਾਰੇ ਬੱਚਿਆਂ ਨੂੰ ਸੁਰੱਖਿਅਤ ਬਾਹਰ ਜ਼ਰੂਰ ਕੱਢਿਆ ਗਿਆ, ਪਰ ਸਵਾਲ ਵੱਡੇ ਖੜੇ ਹੋ ਰਹੇ ਨੇ ਕਿ ਆਖਰ ਪ੍ਰਸ਼ਾਸਨ ਕਿੱਥੇ ਹੈ, ਕੁੰਭਕਰਨੀ ਨੀਂਦ ਕਿਉਂ ਸੁੱਤਾ ਪਿਆ ਤੇ ਦੂਜੇ ਪਾਸੇ ਸਕੂਲ ਪ੍ਰਸ਼ਾਸਨ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਉਸ ਨੂੰ ਕਿਉਂ ਨਹੀਂ ਨਿਭਾ ਰਿਹਾ, ਸਿਰਫ ਅਣਗਹਿਲੀ ਹੀ ਕਿਉਂ ਕੀਤੀ ਜਾ ਰਹੀ ਹੈ, ਪੈਸੇ ਬਟੋਰਨ ਦੇ ਲਾਲਚ ਦੇ ਵਿੱਚ ਛੋਟੇ ਬੱਚਿਆਂ ਦੀ ਜਾਨ ਨੂੰ ਜੋਖਮ ਦੇ ਵਿੱਚ ਕਿਉਂ ਪਾਇਆ ਜਾ ਰਿਹਾ। ਇਸ ਦੇ ਨਾਲ ਇੱਕ ਸਵਾਲ ਅਸੀਂ ਤੁਹਾਨੂੰ ਵੀ ਪੁੱਛ ਲੈਣਾ ਚਾਹੁੰਦੇ ਹਾਂ ਕਿ ਜੇਕਰ ਛੋਟੇ ਬੱਚਿਆਂ ਦੇ ਨਾਲ ਹੀ ਅਜਿਹਾ ਹੋਵੇਗਾ ਤਾਂ ਫਿਰ ਜ਼ਿੰਮੇਵਾਰ ਕੌਣ ਹੋਵੇਗਾ, ਪ੍ਰਸ਼ਾਸਨ ਜਾਂ ਫਿਰ ਸਕੂਲ ਪ੍ਰਸ਼ਾਸਨ? ਇਸ ਸੰਬੰਧ ਆਪਣੀ ਰਾਏ ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਂਝੀ ਕਰ ਸਕਦੇ ਹੋ।
ਪ੍ਰਾਈਵੇਟ ਬੱਸ ਸੀਗੀ ਤੇ ਉਹ ਵਰਧਮਾਨ ਦੇ ਕੋਲ ਉਹ ਕਿੱਚੜ ਪਾਰਕ 'ਚ ਕਿੱਚੜ ਸੀਗਾ, ਉਹਦੇ 'ਚ ਬੱਸ ਫਸ ਗਈ ਸੀ। ਫਿਰ ਅਸੀਂ ਆਪਣੀ ਦੂਸਰੀ ਬੱਸ ਭੇਜ ਕੇ ਬੱਚਿਆਂ ਨੂੰ ਬੁਲਾ ਲਿਆ ਸਕੂਲ ਤੇ ਬੱਚਿਆਂ ਨੂੰ ਕੋਈ ਇੱਦਾਂ ਕੋਈ ਤਕਲੀਫ ਨਹੀਂ ਹੋਈ, ਕੋਈ ਹਾਰਮ ਨਹੀਂ ਹੋਇਆ ਤੇ ਸਾਡੇ ਆਪਣੇ EMPLOYEES ਉੱਥੇ ਪਹੁੰਚ ਗਏ ਸੀ ਤੇ ਬੱਚੇ ਸੇਫਲੀ ਸਕੂਲ 'ਚ ਪਹੁੰਚ ਗਏ।
ਮੈਡਮ, ਕਹਿੰਦੇ ਬੱਚੇ ਵੀ ਕੁਝ ਚਿੱਕੜ ਦੇ ਵਿੱਚ ਗਿਰ ਗਏ ਸੀਗੇ, ਜੋ ਕੱਢਦੇ ਪਏ ਸੀ ਉਹਨਾਂ ਨੂੰ ਬਾਹਰ।
ਹਾਂਜੀ, ਉਹ ਸਲਿਪਰੀ ਸੀਗਾ, ਗਰਾਊਂਡ ਸਲਿਪਰੀ ਸੀਗਾ ਤੇ ਬੱਚਿਆਂ ਦੇ ਸ਼ੂਜ਼ ਵਗੈਰਾ ਕਿੱਚੜ 'ਚ, ਬਾਰਿਸ਼ ਸਾਰੀ ਰਾਤ ਤੋਂ ਬਾਰਿਸ਼ ਹੋ ਰਹੀ ਹੈ ਤੇ ਕਾਫੀ ਬਾਰਿਸ਼ ਹੋਣ ਕਰਕੇ ਤੇ ਉੱਥੇ ਕਿੱਚੜ ਸੀਗਾ ਜਿਹਦੇ 'ਚ ਬੱਸ ਫਸੀ ਹੈ ਤੇ ਅਸੀਂ ਬੱਚਿਆਂ ਨੂੰ ਆਪਣੇ ਡਰਾਈਵਰ ਭੇਜ ਕੇ ਦੂਜੇ ਆਪਣੇ EMPLOYEE।
On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਲੁਧਿਆਣਾ ਦੇ ਗ੍ਰੀਨਲੈਂਡ ਸਕੂਲ ਦੇ ਨਾਲ ਜੁੜੀ ਹੋਈ ਹੈ, ਜਿੱਥੇ ਦੀ ਇੱਕ ਬੱਸ ਪਲਟਣ ਦੀਆਂ ਖਬਰਾਂ ਸਾਹਮਣੇ ਆਈਆਂ ਨੇ। ਜ਼ਿਕਰ ਖਾਸ ਹੈ ਕਿ ਜਦੋਂ ਇਹ ਬੱਸ ਪਲਟੀ ਹੈ ਤਾਂ ਉਦੋਂ ਬੱਸ ਦੇ ਵਿੱਚ 25 ਦੇ ਕਰੀਬ ਜਿਹੜੇ ਛੋਟੇ ਬੱਚੇ ਸੀ ਉਹ ਸਵਾਰ ਸਨ। ਸਵੇਰੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਤੇ ਬੱਚਿਆਂ ਦਾ ਰੋ ਰੋ ਬੁਰਾ ਹਾਲ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਇਹ ਬੱਸ ਹੈ ਇਹ ਇੱਕ ਕਿਚੜ ਦੇ ਵਿੱਚ ਫਸ ਜਾਂਦੀ ਹੈ, ਜਿਸ ਤੋਂ ਬਾਅਦ ਫਿਰ ਇਹ ਪਲਟ ਜਾਂਦੀ ਹੈ ਤੇ ਜਿਹੜੇ ਮੌਕੇ ਤੇ ਲੋਕ ਮੌਜੂਦ ਹੁੰਦੇ ਨੇ ਉਹਨਾਂ ਦੇ ਵੱਲੋਂ ਜਿਹੜੇ ਬੱਚੇ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਉਹਨਾਂ ਨੂੰ ਸੁਰੱਖਿਅਤ ਦੂਜੀ ਬੱਸ ਦੇ ਵਿੱਚ ਸਵਾਰ ਕਰਕੇ ਸਕੂਲ ਤੱਕ ਪਹੁੰਚਾਇਆ ਜਾਂਦਾ ਹੈ ਤੇ ਕਈ ਬੱਚਿਆਂ ਨੂੰ ਘਰਾਂ ਦੇ ਵਿੱਚ ਪਹੁੰਚਾ ਦਿੱਤਾ ਗਿਆ। ਹਾਲਾਂਕਿ ਬੱਚਿਆਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਉੱਥੇ ਹੀ ਜਦੋਂ ਸਕੂਲ ਦੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਦੇ ਵੱਲੋਂ ਵੀ ਟਾਲ ਮਟੋਲ ਕੀਤਾ ਗਿਆ, ਸਿੱਧੇ ਤੌਰ ਤੇ ਉਹਨਾਂ ਦੇ ਵੱਲੋਂ ਸਟੀਕ ਜਵਾਬ ਨਹੀਂ ਦਿੱਤੇ ਗਏ ਤੇ ਕਿਹਾ ਗਿਆ ਕਿ ਜੋ ਵੀ ਖਾਮੀਆਂ ਹੋਣਗੀਆਂ ਡਰਾਈਵਰ ਦੇ ਨਾਲ ਜੁੜੀਆਂ ਹੋਈਆਂ ਉਹ ਪੂਰੀਆਂ ਕਰ ਲਈਆਂ ਜਾਣਗੀਆਂ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਇੱਕ ਕਿਚੜ ਦੇ ਵਿੱਚ ਬੱਸ ਫਸੀ ਸੀ, ਹਾਲਾਂਕਿ ਬੱਚੇ ਜਿਹੜੇ ਸੁਰੱਖਿਅਤ ਨੇ, ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸੱਟ ਨਹੀਂ ਲੱਗੀ। ਹਾਲਾਂਕਿ ਜਿਹੜੇ ਮੌਕੇ ਤੇ ਮੌਜੂਦ ਲੋਕ ਨੇ ਉਹਨਾਂ ਦਾ ਕਹਿਣਾ ਹੈ ਕਿ ਬੱਸ ਡਰਾਈਵਰ ਨੂੰ ਰੋਕਿਆ ਗਿਆ ਸੀ ਕਿ ਇਸ ਵਾਲੇ ਪਾਸੇ ਨਾ ਜਾਇਆ ਜਾਵੇ, ਇਸ ਰਾਹ ਤੇ ਨਾ ਜਾਇਆ ਜਾਵੇ, ਕਿਉਂਕਿ ਪਾਣੀ ਖੜਾ ਹੈ ਤੇ ਪਾਣੀ ਕਰਕੇ ਕਿਤੇ ਵੀ ਜਿਹੜੀ ਸੜਕ ਹੈ ਉਹ ਟੁੱਟੀ ਹੋ ਸਕਦੀ ਹੈ, ਕਿਉਂਕਿ ਕੁਝ ਵੀ ਨਹੀਂ ਸੀ ਪਤਾ ਲੱਗ ਰਿਹਾ। ਤੇ ਜਿਸ ਤੋਂ ਬਾਅਦ ਬੱਸ ਡਰਾਈਵਰ ਦੇ ਵੱਲੋਂ ਕਿਸੇ ਦੀ ਵੀ ਇੱਕ ਨਾ ਮੰਨੀ ਜਾਂ ਇਹ ਕਹਿ ਲਈਏ ਕਿ ਉਸਦੇ ਕੰਨ ਤੇ ਜੂੰ ਤੱਕ ਨਹੀਂ ਰੇਂਗੀ, ਜਿਸ ਤੋਂ ਬਾਅਦ ਉਸਦੇ ਵੱਲੋਂ ਭਰੇ ਪਾਣੀ ਦੇ ਵਿੱਚ ਹੀ ਬੱਸ ਨੂੰ ਲੰਘਾਉਣਾ ਚਾਹਿਆ ਤਾਂ ਅੱਗੇ ਜਾ ਕੇ ਇੱਕ ਟੋਏ ਦੇ ਵਿੱਚ ਜਦੋਂ ਬੱਸ ਡਿੱਗ ਜਾਂਦੀ ਹੈ ਤਾਂ ਉਸ ਤੋਂ ਬਾਅਦ ਇਹ ਬੱਸ ਪਲਟ ਜਾਂਦੀ ਹੈ। ਹਾਲਾਂਕਿ ਛੋਟੇ ਨੰਨੇ ਇਸ ਬੱਸ ਦੇ ਵਿੱਚ ਸਵਾਰ ਸਨ। ਉੱਥੇ ਹੀ ਵੱਡੇ ਸਵਾਲ ਖੜੇ ਹੋ ਰਹੇ ਨੇ ਪ੍ਰਸ਼ਾਸਨ ਦੇ ਉੱਤੇ ਕਿ ਆਖਰ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਪਿਆ। ਹਾਲਾਂਕਿ ਜਿਹੜੀਆਂ ਬੱਸਾਂ ਜਿੰਨੀ ਸੀਟਰ ਦੇ ਤਹਿਤ ਪਾਸ ਨੇ, ਤਾਂ ਉਹਨਾਂ ਦੇ ਵਿੱਚ ਉਨੇ ਹੀ ਬੱਚੇ ਕਿਉਂ ਜਾ ਰਹੇ ਨੇ? ਤਾਂ ਜੇ ਉਸ ਦੇ ਵਿੱਚ ਜ਼ਿਆਦਾ ਗਿਣਤੀ ਹੈ ਤਾਂ ਉਹਨਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਕਿਉਂਕਿ ਜਿਹੜੀ ਇਹ ਬੱਸ ਦੱਸੀ ਜਾ ਰਹੀ ਹੈ, ਇਹ ਘੱਟ ਬੱਚਿਆਂ ਦੇ ਲਈ ਬਣੀ ਹੋਈ ਬੱਸ ਹੈ। ਤਸਵੀਰਾਂ ਵੇਖ ਕੇ ਵੀ ਤੁਸੀਂ ਅੰਦਾਜ਼ਾ ਲਾ ਲਿਆ ਜ਼ਰੂਰ ਹੋਵੇਗਾ ਕਿ ਜਿਹੜੀ ਇਹ ਬੱਸ ਹੈ, ਇਹ 25 ਬੱਚਿਆਂ ਦੇ ਲਿਜਾਣ ਲਾਇਕ ਨਹੀਂ ਹੈ। ਹਾਲਾਂਕਿ ਜਦੋਂ ਇਹ ਕੀਚੜ ਦੇ ਵਿੱਚ ਫਸ ਜਾਂਦੀ ਹੈ, ਉਸ ਤੋਂ ਬਾਅਦ ਪਲਟ ਜਾਂਦੀ ਹੈ, ਤਾਂ ਉਸ ਤੋਂ ਬਾਅਦ ਜਿਹੜੇ ਬੱਚੇ ਨੇ ਉਹ ਇਸ ਬੱਸ ਦੇ ਵਿੱਚ ਸਵਾਰ ਹੁੰਦੇ ਨੇ। ਹਾਲਾਂਕਿ ਉਹਨਾਂ ਨੂੰ ਸੁਰੱਖਿਅਤ ਬਾਹਰ ਜ਼ਰੂਰ ਕੱਢਿਆ ਗਿਆ ਤੇ ਡਰਾਈਵਰ ਦੇ ਵੱਲੋਂ ਜਦੋਂ ਪੁੱਛਿਆ ਗਿਆ ਕਿ ਤੁਸੀਂ ਇਹ ਕੰਮ ਕਿਉਂ ਕੀਤਾ, ਜਦੋਂ ਨੰਨੇ ਬੱਚੇ ਨਾਲ ਸਨ, ਉਹਨਾਂ ਦੀ ਜਾਨ ਤੁਹਾਡੇ ਹੱਥ ਦੇ ਵਿੱਚ ਹੁੰਦੀ ਹੈ, ਉਹਨਾਂ ਦੀ ਜਾਨ ਨੂੰ ਕਿਉਂ ਜੋਖਮ ਦੇ ਵਿੱਚ ਪਾਇਆ ਗਿਆ, ਤਾਂ ਉਹਨਾਂ ਦੇ ਵੱਲੋਂ ਟਾਲ ਮਟੋਲ ਕਰਦਿਆਂ ਸਿੱਧੇ ਤੌਰ ਤੇ ਕਿਹਾ ਗਿਆ ਕਿ ਇਸ ਦੇ ਲਈ ਤਾਂ ਮੀਂਹ ਜ਼ਿੰਮੇਵਾਰ ਹੈ, ਬਾਰਿਸ਼ ਜ਼ਿੰਮੇਵਾਰ ਹੈ। ਹਾਲਾਂਕਿ ਜਦੋਂ ਬੱਸ ਡਰਾਈਵਰ ਨੂੰ ਜਿਹੜੇ ਮੌਕੇ ਤੇ ਲੋਕ ਸੀ ਉਹਨਾਂ ਦੇ ਵੱਲੋਂ ਰੋਕਿਆ ਗਿਆ ਤਾਂ ਉਸ ਦੇ ਵੱਲੋਂ ਉਦੋਂ ਵੀ ਨਹੀਂ ਬੱਸ ਨੂੰ ਰੋਕਿਆ ਗਿਆ ਤੇ ਉਸੇ ਵਾਲੇ ਪਾਸੇ ਨੂੰ ਬੱਸ ਨੂੰ ਲੈ ਕੇ ਜਦੋਂ ਤੋਰ ਕੇ ਅੱਗੇ ਲੈ ਗਿਆ ਤਾਂ ਖੱਡੇ ਦੇ ਵਿੱਚ ਬੱਸ ਡਿੱਗਣ ਕਰਕੇ ਬੱਸ ਪਲਟੀ ਹੈ। ਸਕੂਲੀ ਵੈਨ ਹੈ, ਛੋਟੇ ਬੱਚੇ ਇਸ ਵੈਨ ਦੇ ਵਿੱਚ ਸਵਾਰ ਸਨ ਤੇ ਪ੍ਰਸ਼ਾਸਨ ਦੇ ਉੱਤੇ ਵੀ ਵੱਡੇ ਸਵਾਲ ਖੜੇ ਹੋ ਰਹੇ ਨੇ। ਤੇ ਦੂਜੇ ਪਾਸੇ ਜਿਹੜਾ ਸਕੂਲ ਦਾ ਪ੍ਰਸ਼ਾਸਨ ਹੈ, ਉਹਨਾਂ ਦੇ ਵੱਲੋਂ ਵੀ ਜਿਹੜੇ ਜਵਾਬ ਨੇ ਉਹ ਗੋਲ-ਮੋਲ ਦਿੱਤੇ ਜਾ ਰਹੇ ਨੇ। ਸਿੱਧੇ ਤੌਰ ਤੇ ਜਿਹੜੀ ਗਲਤੀ ਹੈ ਉਸ ਨੂੰ ਨਹੀਂ ਕਬੂਲਿਆ ਜਾ ਰਿਹਾ। ਹਾਲਾਂਕਿ ਜੇਕਰ ਛੋਟੇ ਬੱਚਿਆਂ ਨੂੰ ਲੈ ਕੇ ਜਿਹੜਾ ਸਕੂਲੀ ਪ੍ਰਸ਼ਾਸਨ ਹੈ ਉਹ ਵੀ ਇਸ ਤਰ੍ਹਾਂ ਕੰਨੀ ਕੁਤਰਾਵੇਗਾ, ਆਪਣੀ ਜ਼ਿੰਮੇਵਾਰੀ ਤੋਂ ਭੱਜੇਗਾ, ਤਾਂ ਫਿਰ ਛੋਟੇ ਬੱਚਿਆਂ ਦਾ ਰਾਖਾ ਕੌਣ ਹੈ? ਤੇ ਦੂਜੇ ਪਾਸੇ ਸਵਾਲ ਵੱਡੇ ਖੜੇ ਹੋ ਰਹੇ ਨੇ ਪ੍ਰਸ਼ਾਸਨ ਦੇ ਉੱਤੇ ਕਿ ਅਜਿਹੇ ਵਾਹਨ ਕਿਉਂ ਸੜਕਾਂ ਦੇ ਉੱਤੇ ਦੌੜ ਰਹੇ ਨੇ ਜਿਨ੍ਹਾਂ ਦੇ ਵਿੱਚ ਜਿੰਨੀ ਲਿਮਟ ਹੈ ਉਸ ਦੇ ਤਹਿਤ ਹੀ ਬੱਚੇ ਜਾਣ, ਉਸ ਤੋਂ ਜ਼ਿਆਦਾ ਬੱਚੇ ਕਿਉਂ ਲਿਜਾਏ ਜਾ ਰਹੇ ਨੇ? ਇਹ ਵੀ ਵੱਡਾ ਸਵਾਲ ਖੜਾ ਹੋ ਰਿਹਾ। ਹਾਲਾਂਕਿ ਬੱਸ ਦੀ ਆਰਸੀ ਨੂੰ ਲੈ ਕੇ ਆ, ਬੱਸ ਦੇ ਹੋਰ ਡਾਕੂਮੈਂਟ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਬੱਸ ਪਾਸਿੰਗ ਵੀ ਹੋਈ ਹੋਈ ਹੈ ਜਾਂ ਨਹੀਂ, ਕਿਉਂਕਿ ਇੱਕ ਪ੍ਰਾਈਵੇਟ ਸਕੂਲ ਦੀ ਬੱਸ ਦੱਸੀ ਜਾ ਰਹੀ ਹੈ। ਤੇ ਹੁਣ ਲੋਕਾਂ ਦੇ ਵੱਲੋਂ ਸਵਾਲ ਖੜੇ ਕੀਤੇ ਜਾ ਰਹੇ ਨੇ ਕਿਉਂਕਿ ਛੋਟੀਆਂ ਜਾਨਾਂ ਬੱਸ ਦੇ ਵਿੱਚ ਸਵਾਰ ਸਨ, ਬੱਚਿਆਂ ਦੇ ਵਿੱਚ ਜੋਖਮ ਹੈ। ਹਾਲਾਂਕਿ ਸਾਰੇ ਬੱਚਿਆਂ ਨੂੰ ਸੁਰੱਖਿਅਤ ਬਾਹਰ ਜ਼ਰੂਰ ਕੱਢਿਆ ਗਿਆ, ਪਰ ਸਵਾਲ ਵੱਡੇ ਖੜੇ ਹੋ ਰਹੇ ਨੇ ਕਿ ਆਖਰ ਪ੍ਰਸ਼ਾਸਨ ਕਿੱਥੇ ਹੈ, ਕੁੰਭਕਰਨੀ ਨੀਂਦ ਕਿਉਂ ਸੁੱਤਾ ਪਿਆ? ਤੇ ਦੂਜੇ ਪਾਸੇ ਸਕੂਲ ਪ੍ਰਸ਼ਾਸਨ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਉਸ ਨੂੰ ਕਿਉਂ ਨਹੀਂ ਨਿਭਾ ਰਿਹਾ? ਸਿਰਫ ਅਣਗਹਿਲੀ ਹੀ ਕਿਉਂ ਕੀਤੀ ਜਾ ਰਹੀ ਹੈ? ਪੈਸੇ ਬਟੋਰਨ ਦੇ ਲਾਲਚ ਦੇ ਵਿੱਚ ਛੋਟੇ ਬੱਚਿਆਂ ਦੀ ਜਾਨ ਨੂੰ ਜੋਖਮ ਦੇ ਵਿੱਚ ਕਿਉਂ ਪਾਇਆ ਜਾ ਰਿਹਾ? ਇਸ ਦੇ ਨਾਲ ਇੱਕ ਸਵਾਲ ਅਸੀਂ ਤੁਹਾਨੂੰ ਵੀ ਪੁੱਛ ਲੈਣਾ ਚਾਹੁੰਦੇ ਹਾਂ ਕਿ ਜੇਕਰ ਛੋਟੇ ਬੱਚਿਆਂ ਦੇ ਨਾਲ ਹੀ ਅਜਿਹਾ ਹੋਵੇਗਾ ਤਾਂ ਫਿਰ ਜ਼ਿੰਮੇਵਾਰ ਕੌਣ ਹੋਵੇਗਾ, ਪ੍ਰਸ਼ਾਸਨ ਜਾਂ ਫਿਰ ਸਕੂਲ ਪ੍ਰਸ਼ਾਸਨ? ਇਸ ਸੰਬੰਧ ਆਪਣੀ ਰਾਏ ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਂਝੀ ਕਰ ਸਕਦੇ ਹੋ। On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਲੁਧਿਆਣਾ ਦੇ ਗ੍ਰੀਨਲੈਂਡ ਸਕੂਲ ਦੇ ਨਾਲ ਜੁੜੀ ਹੋਈ ਹੈ, ਜਿੱਥੇ ਦੀ ਇੱਕ ਬੱਸ ਪਲਟਣ ਦੀਆਂ ਖਬਰਾਂ ਸਾਹਮਣੇ ਆਈਆਂ ਨੇ। ਜ਼ਿਕਰ ਖਾਸ ਹੈ ਕਿ ਜਦੋਂ ਇਹ ਬੱਸ ਪਲਟੀ ਹੈ ਤਾਂ ਉਦੋਂ ਬੱਸ ਦੇ ਵਿੱਚ 25 ਦੇ ਕਰੀਬ ਜਿਹੜੇ ਛੋਟੇ ਬੱਚੇ ਸੀ ਉਹ ਸਵਾਰ ਸਨ। ਸਵੇਰੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਤੇ ਬੱਚਿਆਂ ਦਾ ਰੋ ਰੋ ਬੁਰਾ ਹਾਲ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਇਹ ਬੱਸ ਹੈ ਇਹ ਇੱਕ ਕਿਚੜ ਦੇ ਵਿੱਚ ਫਸ ਜਾਂਦੀ ਹੈ, ਜਿਸ ਤੋਂ ਬਾਅਦ ਫਿਰ ਇਹ ਪਲਟ ਜਾਂਦੀ ਹੈ ਤੇ ਜਿਹੜੇ ਮੌਕੇ ਤੇ ਲੋਕ ਮੌਜੂਦ ਹੁੰਦੇ ਨੇ ਉਹਨਾਂ ਦੇ ਵੱਲੋਂ ਜਿਹੜੇ ਬੱਚੇ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਉਹਨਾਂ ਨੂੰ ਸੁਰੱਖਿਅਤ ਦੂਜੀ ਬੱਸ ਦੇ ਵਿੱਚ ਸਵਾਰ ਕਰਕੇ ਸਕੂਲ ਤੱਕ ਪਹੁੰਚਾਇਆ ਜਾਂਦਾ ਹੈ ਤੇ ਕਈ ਬੱਚਿਆਂ ਨੂੰ ਘਰਾਂ ਦੇ ਵਿੱਚ ਪਹੁੰਚਾ ਦਿੱਤਾ ਗਿਆ। ਹਾਲਾਂਕਿ ਬੱਚਿਆਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਉੱਥੇ ਹੀ ਜਦੋਂ ਸਕੂਲ ਦੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਦੇ ਵੱਲੋਂ ਵੀ ਟਾਲ ਮਟੋਲ ਕੀਤਾ ਗਿਆ। ਸਿੱਧੇ ਤੌਰ ਤੇ ਉਹਨਾਂ ਦੇ ਵੱਲੋਂ ਸਟੀਕ ਜਵਾਬ ਨਹੀਂ ਦਿੱਤੇ ਗਏ ਤੇ ਕਿਹਾ ਗਿਆ ਕਿ ਜੋ ਵੀ ਖਾਮੀਆਂ ਹੋਣਗੀਆਂ ਡਰਾਈਵਰ ਦੇ ਨਾਲ ਜੁੜੀਆਂ ਹੋਈਆਂ, ਉਹ ਪੂਰੀਆਂ ਕਰ ਲਈਆਂ ਜਾਣਗੀਆਂ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਇੱਕ ਕੀਚੜ ਦੇ ਵਿੱਚ ਬੱਸ ਫਸੀ ਸੀ, ਹਾਲਾਂਕਿ ਬੱਚੇ ਜਿਹੜੇ ਸੁਰੱਖਿਅਤ ਨੇ, ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸੱਟ ਨਹੀਂ ਲੱਗੀ। ਹਾਲਾਂਕਿ ਜਿਹੜੇ ਮੌਕੇ ਤੇ ਮੌਜੂਦ ਲੋਕ ਨੇ, ਉਹਨਾਂ ਦਾ ਕਹਿਣਾ ਹੈ ਕਿ ਬੱਸ ਡਰਾਈਵਰ ਨੂੰ ਰੋਕਿਆ ਗਿਆ ਸੀ ਕਿ ਇਸ ਵਾਲੇ ਪਾਸੇ ਨਾ ਜਾਇਆ ਜਾਵੇ, ਇਸ ਰਾਹ ਤੇ ਨਾ ਜਾਇਆ ਜਾਵੇ, ਕਿਉਂਕਿ ਪਾਣੀ ਖੜਾ ਹੈ ਤੇ ਪਾਣੀ ਕਰਕੇ ਕਿਤੇ ਵੀ ਜਿਹੜੀ ਸੜਕ ਹੈ ਉਹ ਟੁੱਟੀ ਹੋ ਸਕਦੀ ਹੈ, ਕਿਉਂਕਿ ਕੁਝ ਵੀ ਨਹੀਂ ਸੀ ਪਤਾ ਲੱਗ ਰਿਹਾ। ਤੇ ਜਿਸ ਤੋਂ ਬਾਅਦ ਬੱਸ ਡਰਾਈਵਰ ਦੇ ਵੱਲੋਂ ਕਿਸੇ ਦੀ ਵੀ ਇੱਕ ਨਾ ਮੰਨੀ, ਜਾਂ ਇਹ ਕਹਿ ਲਈਏ ਕਿ ਉਸਦੇ ਕੰਨ ਤੇ ਜੂੰ ਤੱਕ ਨਹੀਂ ਰੇਂਗੀ, ਜਿਸ ਤੋਂ ਬਾਅਦ ਉਸਦੇ ਵੱਲੋਂ ਭਰੇ ਪਾਣੀ ਦੇ ਵਿੱਚ ਹੀ ਬੱਸ ਨੂੰ ਲੰਘਾਉਣਾ ਚਾਹਿਆ ਤਾਂ ਅੱਗੇ ਜਾ ਕੇ ਇੱਕ ਟੋਏ ਦੇ ਵਿੱਚ ਜਦੋਂ ਬੱਸ ਡਿੱਗ ਜਾਂਦੀ ਹੈ ਤਾਂ ਉਸ ਤੋਂ ਬਾਅਦ ਇਹ ਬੱਸ ਪਲਟ ਜਾਂਦੀ ਹੈ। ਹਾਲਾਂਕਿ ਛੋਟੇ ਨੰਨੇ ਇਸ ਬੱਸ ਦੇ ਵਿੱਚ ਸਵਾਰ ਸਨ। ਉੱਥੇ ਹੀ ਵੱਡੇ ਸਵਾਲ ਖੜੇ ਹੋ ਰਹੇ ਨੇ ਪ੍ਰਸ਼ਾਸਨ ਦੇ ਉੱਤੇ ਕਿ ਆਖਰ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਪਿਆ। ਹਾਲਾਂਕਿ ਜਿਹੜੀਆਂ ਬੱਸਾਂ ਜਿੰਨੀ ਸੀਟਰ ਦੇ ਤਹਿਤ ਪਾਸ ਨੇ ਤਾਂ ਉਹਨਾਂ ਦੇ ਵਿੱਚ ਉਨੇ ਹੀ ਬੱਚੇ ਕਿਉਂ ਜਾ ਰਹੇ ਨੇ, ਤਾਂ ਜੇ ਉਸ ਦੇ ਵਿੱਚ ਜ਼ਿਆਦਾ ਗਿਣਤੀ ਹੈ ਤਾਂ ਉਹਨਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੋ ਰਹੀ, ਕਿਉਂਕਿ ਜਿਹੜੀ ਇਹ ਬੱਸ ਦੱਸੀ ਜਾ ਰਹੀ ਹੈ ਇਹ ਘੱਟ ਬੱਚਿਆਂ ਦੇ ਲਈ ਬਣੀ ਹੋਈ ਬੱਸ ਹੈ। ਤਸਵੀਰਾਂ ਵੇਖ ਕੇ ਵੀ ਤੁਸੀਂ ਅੰਦਾਜ਼ਾ ਲਾ ਲਿਆ ਜ਼ਰੂਰ ਹੋਵੇਗਾ ਕਿ ਜਿਹੜੀ ਇਹ ਬੱਸ ਹੈ ਇਹ 25 ਬੱਚਿਆਂ ਦੇ ਲਿਜਾਣ ਲਾਇਕ ਨਹੀਂ ਹੈ। ਹਾਲਾਂਕਿ ਜਦੋਂ ਇਹ ਕੀਚੜ ਦੇ ਵਿੱਚ ਫਸ ਜਾਂਦੀ ਹੈ, ਉਸ ਤੋਂ ਬਾਅਦ ਪਲਟ ਜਾਂਦੀ ਹੈ, ਤਾਂ ਉਸ ਤੋਂ ਬਾਅਦ ਜਿਹੜੇ ਬੱਚੇ ਨੇ ਉਹ ਇਸ ਬੱਸ ਦੇ ਵਿੱਚ ਸਵਾਰ ਹੁੰਦੇ ਨੇ। ਹਾਲਾਂਕਿ ਉਹਨਾਂ ਨੂੰ ਸੁਰੱਖਿਅਤ ਬਾਹਰ ਜ਼ਰੂਰ ਕੱਢਿਆ ਗਿਆ ਤੇ ਡਰਾਈਵਰ ਦੇ ਵੱਲੋਂ ਜਦੋਂ ਪੁੱਛਿਆ ਗਿਆ ਕਿ ਤੁਸੀਂ ਇਹ ਕੰਮ ਕਿਉਂ ਕੀਤਾ, ਜਦੋਂ ਨੰਨੇ ਬੱਚੇ ਨਾਲ ਸਨ, ਉਹਨਾਂ ਦੀ ਜਾਨ ਤੁਹਾਡੇ ਹੱਥ ਦੇ ਵਿੱਚ ਹੁੰਦੀ ਹੈ, ਉਹਨਾਂ ਦੀ ਜਾਨ ਨੂੰ ਕਿਉਂ ਜੋਖਮ ਦੇ ਵਿੱਚ ਪਾਇਆ ਗਿਆ, ਤਾਂ ਉਹਨਾਂ ਦੇ ਵੱਲੋਂ ਟਾਲ ਮਟੋਲ ਕਰਦਿਆਂ ਸਿੱਧੇ ਤੌਰ ਤੇ ਕਿਹਾ ਗਿਆ ਕਿ ਇਸ ਦੇ ਲਈ ਤਾਂ ਮੀਂਹ ਜ਼ਿੰਮੇਵਾਰ ਹੈ, ਬਾਰਿਸ਼ ਜ਼ਿੰਮੇਵਾਰ ਹੈ। ਹਾਲਾਂਕਿ ਜਦੋਂ ਬੱਸ ਡਰਾਈਵਰ ਨੂੰ ਜਿਹੜੇ ਮੌਕੇ ਤੇ ਲੋਕ ਸੀ ਉਹਨਾਂ ਦੇ ਵੱਲੋਂ ਰੋਕਿਆ ਗਿਆ ਤਾਂ ਉਸ ਦੇ ਵੱਲੋਂ ਉਦੋਂ ਵੀ ਨਹੀਂ ਬੱਸ ਨੂੰ ਰੋਕਿਆ ਗਿਆ ਤੇ ਉਸੇ ਵਾਲੇ ਪਾਸੇ ਨੂੰ ਬੱਸ ਨੂੰ ਲੈ ਕੇ ਜਦੋਂ ਤੋਰ ਕੇ ਅੱਗੇ ਲੈ ਗਿਆ ਤਾਂ ਖੱਡੇ ਦੇ ਵਿੱਚ ਬੱਸ ਡਿੱਗਣ ਕਰਕੇ ਬੱਸ ਪਲਟੀ ਹੈ। ਸਕੂਲੀ ਵੈਨ ਹੈ, ਛੋਟੇ ਬੱਚੇ ਇਸ ਵੈਨ ਦੇ ਵਿੱਚ ਸਵਾਰ ਸਨ ਤੇ ਪ੍ਰਸ਼ਾਸਨ ਦੇ ਉੱਤੇ ਵੀ ਵੱਡੇ ਸਵਾਲ ਖੜੇ ਹੋ ਰਹੇ ਨੇ। ਤੇ ਦੂਜੇ ਪਾਸੇ ਜਿਹੜਾ ਸਕੂਲ ਦਾ ਪ੍ਰਸ਼ਾਸਨ ਹੈ ਉਹਨਾਂ ਦੇ ਵੱਲੋਂ ਵੀ ਜਿਹੜੇ ਜਵਾਬ ਨੇ ਉਹ ਗੋਲਮੋਲ ਦਿੱਤੇ ਜਾ ਰਹੇ ਨੇ, ਸਿੱਧੇ ਤੌਰ ਤੇ ਜਿਹੜੀ ਗਲਤੀ ਹੈ ਉਸ ਨੂੰ ਨਹੀਂ ਕਬੂਲਿਆ ਜਾ ਰਿਹਾ। ਹਾਲਾਂਕਿ ਜੇਕਰ ਛੋਟੇ ਬੱਚਿਆਂ ਨੂੰ ਲੈ ਕੇ ਜਿਹੜਾ ਸਕੂਲੀ ਪ੍ਰਸ਼ਾਸਨ ਹੈ ਉਹ ਵੀ ਇਸ ਤਰ੍ਹਾਂ ਕੰਨੀ ਕੁਤਰਾਵੇਗਾ, ਆਪਣੀ ਜ਼ਿੰਮੇਵਾਰੀ ਤੋਂ ਭੱਜੇਗਾ, ਤਾਂ ਫਿਰ ਛੋਟੇ ਬੱਚਿਆਂ ਦਾ ਰਾਖਾ ਕੌਣ ਹੈ? ਤੇ ਦੂਜੇ ਪਾਸੇ ਸਵਾਲ ਵੱਡੇ ਖੜੇ ਹੋ ਰਹੇ ਨੇ ਪ੍ਰਸ਼ਾਸਨ ਦੇ ਉੱਤੇ ਕਿ ਅਜਿਹੇ ਵਾਹਨ ਕਿਉਂ ਸੜਕਾਂ ਦੇ ਉੱਤੇ ਦੌੜ ਰਹੇ ਨੇ ਜਿਨ੍ਹਾਂ ਦੇ ਵਿੱਚ ਜਿੰਨੀ ਲਿਮਟ ਹੈ ਉਸ ਦੇ ਤਹਿਤ ਹੀ ਬੱਚੇ ਜਾਣ, ਉਸ ਤੋਂ ਜ਼ਿਆਦਾ ਬੱਚੇ ਕਿਉਂ ਲਿਜਾਏ ਜਾ ਰਹੇ ਨੇ, ਇਹ ਵੀ ਵੱਡਾ ਸਵਾਲ ਖੜਾ ਹੋ ਰਿਹਾ। ਹਾਲਾਂਕਿ ਬੱਸ ਦੀ ਆਰਸੀ ਨੂੰ ਲੈ ਕੇ ਆ, ਬੱਸ ਦੇ ਹੋਰ ਡਾਕੂਮੈਂਟ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਬੱਸ ਪਾਸਿੰਗ ਵੀ ਹੋਈ ਹੋਈ ਹੈ ਜਾਂ ਨਹੀਂ, ਕਿਉਂਕਿ ਇੱਕ ਪ੍ਰਾਈਵੇਟ ਸਕੂਲ ਦੀ ਬੱਸ ਦੱਸੀ ਜਾ ਰਹੀ ਹੈ। ਤੇ ਹੁਣ ਲੋਕਾਂ ਦੇ ਵੱਲੋਂ ਸਵਾਲ ਖੜੇ ਕੀਤੇ ਜਾ ਰਹੇ ਨੇ ਕਿਉਂਕਿ ਛੋਟੀਆਂ ਜਾਨਾਂ ਬੱਸ ਦੇ ਵਿੱਚ ਸਵਾਰ ਸਨ, ਬੱਚਿਆਂ ਦੇ ਵਿੱਚ ਜੋਖਮ ਹੈ। ਹਾਲਾਂਕਿ ਸਾਰੇ ਬੱਚਿਆਂ ਨੂੰ ਸੁਰੱਖਿਅਤ ਬਾਹਰ ਜ਼ਰੂਰ ਕੱਢਿਆ ਗਿਆ, ਪਰ ਸਵਾਲ ਵੱਡੇ ਖੜੇ ਹੋ ਰਹੇ ਨੇ ਕਿ ਆਖਰ ਪ੍ਰਸ਼ਾਸਨ ਕਿੱਥੇ ਹੈ, ਕੁੰਭਕਰਨੀ ਨੀਂਦ ਕਿਉਂ ਸੁੱਤਾ ਪਿਆ ਤੇ ਦੂਜੇ ਪਾਸੇ ਸਕੂਲ ਪ੍ਰਸ਼ਾਸਨ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਉਸ ਨੂੰ ਕਿਉਂ ਨਹੀਂ ਨਿਭਾ ਰਿਹਾ, ਸਿਰਫ ਅਣਗਹਿਲੀ ਹੀ ਕਿਉਂ ਕੀਤੀ ਜਾ ਰਹੀ ਹੈ, ਪੈਸੇ ਬਟੋਰਨ ਦੇ ਲਾਲਚ ਦੇ ਵਿੱਚ ਛੋਟੇ ਬੱਚਿਆਂ ਦੀ ਜਾਨ ਨੂੰ ਜੋਖਮ ਦੇ ਵਿੱਚ ਕਿਉਂ ਪਾਇਆ ਜਾ ਰਿਹਾ। ਇਸ ਦੇ ਨਾਲ ਇੱਕ ਸਵਾਲ ਅਸੀਂ ਤੁਹਾਨੂੰ ਵੀ ਪੁੱਛ ਲੈਣਾ ਚਾਹੁੰਦੇ ਹਾਂ ਕਿ ਜੇਕਰ ਛੋਟੇ ਬੱਚਿਆਂ ਦੇ ਨਾਲ ਹੀ ਅਜਿਹਾ ਹੋਵੇਗਾ ਤਾਂ ਫਿਰ ਜ਼ਿੰਮੇਵਾਰ ਕੌਣ ਹੋਵੇਗਾ, ਪ੍ਰਸ਼ਾਸਨ ਜਾਂ ਫਿਰ ਸਕੂਲ ਪ੍ਰਸ਼ਾਸਨ? ਇਸ ਸੰਬੰਧ ਆਪਣੀ ਰਾਏ ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਂਝੀ ਕਰ ਸਕਦੇ ਹੋ। On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਲੁਧਿਆਣਾ ਦੇ ਗ੍ਰੀਨਲੈਂਡ ਸਕੂਲ ਦੇ ਨਾਲ ਜੁੜੀ ਹੋਈ ਹੈ, ਜਿੱਥੇ ਦੀ ਇੱਕ ਬੱਸ ਪਲਟਣ ਦੀਆਂ ਖਬਰਾਂ ਸਾਹਮਣੇ ਆਈਆਂ ਨੇ। ਜ਼ਿਕਰ ਖਾਸ ਹੈ ਕਿ ਜਦੋਂ ਇਹ ਬੱਸ ਪਲਟੀ ਹੈ ਤਾਂ ਉਦੋਂ ਬੱਸ ਦੇ ਵਿੱਚ 25 ਦੇ ਕਰੀਬ ਜਿਹੜੇ ਛੋਟੇ ਬੱਚੇ ਸੀ ਉਹ ਸਵਾਰ ਸਨ। ਸਵੇਰੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਤੇ ਬੱਚਿਆਂ ਦਾ ਰੋ ਰੋ ਬੁਰਾ ਹਾਲ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਇਹ ਬੱਸ ਹੈ ਇਹ ਇੱਕ ਕਿਚੜ ਦੇ ਵਿੱਚ ਫਸ ਜਾਂਦੀ ਹੈ, ਜਿਸ ਤੋਂ ਬਾਅਦ ਫਿਰ ਇਹ ਪਲਟ ਜਾਂਦੀ ਹੈ ਤੇ ਜਿਹੜੇ ਮੌਕੇ ਤੇ ਲੋਕ ਮੌਜੂਦ ਹੁੰਦੇ ਨੇ ਉਹਨਾਂ ਦੇ ਵੱਲੋਂ ਜਿਹੜੇ ਬੱਚੇ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਉਹਨਾਂ ਨੂੰ ਸੁਰੱਖਿਅਤ ਦੂਜੀ ਬੱਸ ਦੇ ਵਿੱਚ ਸਵਾਰ ਕਰਕੇ ਸਕੂਲ ਤੱਕ ਪਹੁੰਚਾਇਆ ਜਾਂਦਾ ਹੈ ਤੇ ਕਈ ਬੱਚਿਆਂ ਨੂੰ ਘਰਾਂ ਦੇ ਵਿੱਚ ਪਹੁੰਚਾ ਦਿੱਤਾ ਗਿਆ। ਹਾਲਾਂਕਿ ਬੱਚਿਆਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਉੱਥੇ ਹੀ ਜਦੋਂ ਸਕੂਲ ਦੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਦੇ ਵੱਲੋਂ ਵੀ ਟਾਲ ਮਟੋਲ ਕੀਤਾ ਗਿਆ, ਸਿੱਧੇ ਤੌਰ ਤੇ ਉਹਨਾਂ ਦੇ ਵੱਲੋਂ ਸਟੀਕ ਜਵਾਬ ਨਹੀਂ ਦਿੱਤੇ ਗਏ ਤੇ ਕਿਹਾ ਗਿਆ ਕਿ ਜੋ ਵੀ ਖਾਮੀਆਂ ਹੋਣਗੀਆਂ ਡਰਾਈਵਰ ਦੇ ਨਾਲ ਜੁੜੀਆਂ ਹੋਈਆਂ ਉਹ ਪੂਰੀਆਂ ਕਰ ਲਈਆਂ ਜਾਣਗੀਆਂ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਇੱਕ ਕਿਚੜ ਦੇ ਵਿੱਚ ਬੱਸ ਫਸੀ ਸੀ, ਹਾਲਾਂਕਿ ਬੱਚੇ ਜਿਹੜੇ ਸੁਰੱਖਿਅਤ ਨੇ, ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸੱਟ ਨਹੀਂ ਲੱਗੀ। ਹਾਲਾਂਕਿ ਜਿਹੜੇ ਮੌਕੇ ਤੇ ਮੌਜੂਦ ਲੋਕ ਨੇ ਉਹਨਾਂ ਦਾ ਕਹਿਣਾ ਹੈ ਕਿ ਬੱਸ ਡਰਾਈਵਰ ਨੂੰ ਰੋਕਿਆ ਗਿਆ ਸੀ ਕਿ ਇਸ ਵਾਲੇ ਪਾਸੇ ਨਾ ਜਾਇਆ ਜਾਵੇ, ਇਸ ਰਾਹ ਤੇ ਨਾ ਜਾਇਆ ਜਾਵੇ, ਕਿਉਂਕਿ ਪਾਣੀ ਖੜਾ ਹੈ ਤੇ ਪਾਣੀ ਕਰਕੇ ਕਿਤੇ ਵੀ ਜਿਹੜੀ ਸੜਕ ਹੈ ਉਹ ਟੁੱਟੀ ਹੋ ਸਕਦੀ ਹੈ, ਕਿਉਂਕਿ ਕੁਝ ਵੀ ਨਹੀਂ ਸੀ ਪਤਾ ਲੱਗ ਰਿਹਾ। ਤੇ ਜਿਸ ਤੋਂ ਬਾਅਦ ਬੱਸ ਡਰਾਈਵਰ ਦੇ ਵੱਲੋਂ ਕਿਸੇ ਦੀ ਵੀ ਇੱਕ ਨਾ ਮੰਨੀ।